ਆ ਮੇਰਾ ਮਕਸਦ ਇਹ ਆ ਕਿ ਜਿਹੜੇ ਸਾਡਾ ਟੈਕਸ ਦਾ ਪੈਸਾ ਹੁੰਦਾ ਤੇ ਜਨਤਾ ਐਮਐਲਏ ਨੂੰ ਚੁਣ ਕੇ ਭੇਜਦੀ ਹੈ ਆਪਣੇ ਰੂਪ ਦੇ ਵਿੱਚ ਕਿ ਇਹ ਸਾਡੀ ਨੁਮਾਇੰਦਗੀ ਕਰੂ। ਜਿਹੜੇ ਪਿਛਲੇ ਦਸ ਸਾਲ ਘੱਟੋ ਘੱਟ ਜੋ ਪਿੰਡਾਂ ਨੂੰ ਗ੍ਰਾਂਟਾਂ ਆਈਆਂ, ਉਹ ਲੋਕਾਂ ਦੇ ਸਾਹਮਣੇ ਲੈ ਕੇ ਆਈਏ। ਸਭ ਤੋਂ ਪਹਿਲੀ ਤੇ ਇਹ ਗੱਲ ਸੀ ਕਿ ਜਾਂਚ ਤਾਂ ਜੇ ਬਾਅਦ ਦੀ ਗੱਲ ਆ, ਪਹਿਲਾਂ ਲੋਕਾਂ ਸਾਹਮ ਲੋਕਾਂ ਨੂੰ ਇਹ ਸਮਝਾ ਦੇ, ਲੋਕਾਂ ਨੂੰ ਇਹ ਪਤਾ ਲੱਗਣ ਲੱਗ ਪਏ ਕਿ ਸਾਡੇ ਨਗਰ ਦੇ ਵਿੱਚ, ਸਾਡੇ ਪਿੰਡ 'ਚ ਇੰਨਾ ਪੈਸਾ ਜਿਹੜਾ ਉਹ ਆਇਆ ਵਾ। ਠੀਕ ਹੈ, ਇਹ ਵੀ ਪਤਾ ਹੀ ਹੁੰਦਾ ਸਾਰਿਆਂ ਨੂੰ। ਤੇ ਦੂਜੀ ਗੱਲ, ਜਿੱਦਾਂ ਐਸਡੀਓ ਸਾਹਿਬ ਹੁਣ ਆਪਣੇ ਕੋਲ ਬੈਠੇ ਸੀ, ਉਹਨਾਂ ਨੂੰ ਇਹਨਾਂ ਦੋ ਪਿੰਡਾਂ ਦੀ ਜਾਂਚ ਬਾਰੇ ਕਹਿ ਦਿੱਤਾ ਗਿਆ।
ਨਸ਼ਿਆਂ ਖਿਲਾਫ ਪੰਚਾਇਤਾਂ ਵਿੱਚ ਮਤੇ ਪਾਉਣ ਦੀ ਪਹਿਲ ਕਦਮੀ ਕਰਨ ਤੋਂ ਬਾਅਦ ਹੁਣ ਜਿਹੜੀਆਂ ਦਸ ਸਾਲ ਤੋਂ ਜਿਹੜੀਆਂ ਵੱਖ-ਵੱਖ ਕੰਮਾਂ ਲਈ ਗ੍ਰਾਂਟਾਂ ਜਾਰੀਆਂ ਹੋਈਆਂ ਹਨ, ਉਸ ਦੀ ਜਾਂਚ ਕਰਵਾਉਣ ਦੀ ਪਹਿਲ ਕਦਮੀ ਸ਼ੁਰੂ ਕਰਨ ਜਾ ਰਹੇ ਹਨ ਵਿਧਾਇਕ ਖਡੂਰ ਸਾਹਿਬ ਮਨਜਿੰਦਰ ਸਿੰਘ ਲਾਲਪੁਰਾ। ਅੱਜ ਅਸੀਂ ਉਹਨਾਂ ਨਾਲ ਗੱਲ ਕਰਾਂਗੇ, ਉਹ ਕਿਸ ਤਰ੍ਹਾਂ ਇਸ ਅੱਗੇ ਜਾਂਚ ਨੂੰ ਕਿਸ ਤਰ੍ਹਾਂ ਕਰਨਗੇ ਔਰ ਕਿਸ ਤਰ੍ਹਾਂ ਦੇ ਜਿਹੜੇ ਮਾਮਲੇ ਸਾਹਮਣੇ ਆਉਣਗੇ। ਐਮਐਲਏ ਸਾਹਿਬ, ਤੁਹਾਡਾ ਜਗਬਾਣੀ ਸਵਾਗਤ ਹੈ ਜੀ।
ਧੰਨਵਾਦ ਜੀ ਤੁਹਾਡਾ।
ਸਰ, ਤੁਸੀਂ ਅੱਜ ਪ੍ਰੈਸ ਕਾਨਫਰੰਸ ਵਿੱਚ ਦੱਸ ਰਹੇ ਜੇ ਕਿ ਕਿਵੇਂ ਜਿਹੜੀ ਇਹ ਦਸ ਸਾਲ ਜਿਹੜੀ ਗ੍ਰਾਂਟ ਜਾਰੀ, ਕਿੰਨੀ ਗ੍ਰਾਂਟ ਜਾਰੀ ਹੋਈ ਹੈ, ਉਸ ਸਮੇਂ ਕਿਹੜੇ ਕਿਹੜੇ ਐਮਐਲਏ ਨੇ ਆਪਣੇ ਕਾਰਜਕਾਲ ਦੇ ਵਿੱਚ, ਸਰਪੰਚਾਂ ਨੇ ਕਿਸ ਤਰ੍ਹਾਂ ਦੇ ਕੰਮ ਕੀਤੇ, ਉਹਦੀ ਕਿਸ ਤਰ੍ਹਾਂ ਜਾਂਚ ਕਰਵਾਓਗੇ?
ਸਭ ਤੋਂ ਪਹਿਲਾਂ ਤੇ ਜਿੰਨੀ ਸੰਗਤ ਜਗਬਾਣੀ ਵੇਖ ਰਹੀ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਆ ਮੇਰਾ ਮਕਸਦ ਇਹ ਆ ਕਿ ਜਿਹੜੇ ਸਾਡਾ ਟੈਕਸ ਦਾ ਪੈਸਾ ਹੁੰਦਾ ਜੀ ਤੇ ਜਨਤਾ ਐਮਐਲਏ ਨੂੰ ਚੁਣ ਕੇ ਭੇਜਦੀ ਹੈ ਆਪਣੇ ਰੂਪ ਦੇ ਵਿੱਚ ਕਿ ਇਹ ਸਾਡੀ ਨੁਮਾਇੰਦਗੀ ਕਰੂਗਾ, ਤੇ ਜਨਤਾ ਹਮੇਸ਼ਾ ਜਦੋਂ ਆਪਾਂ ਪਿੰਡਾਂ 'ਚ ਵੇਖਦੇ ਹਾਂ ਤੇ ਉਹਨਾਂ ਦੇ ਮਨ 'ਚ ਇਹ ਰਹਿੰਦਾ ਕਿ ਸਾਡੇ ਪੈਸੇ ਮਿਸਯੂਜ਼ ਹੋ ਰਹੇ ਆ, ਖਾਧੇ ਗਏ ਜਾਂ ਪਿੱਛੋਂ ਕਿੰਨੇ ਆਏ ਨਹੀਂ ਆਏ, ਉਹਨਾਂ ਨੂੰ ਕੋਈ ਹਿਸਾਬ ਦਿੰਦਾ ਨਹੀਂ। ਉਹ ਵੋਟਾਂ ਪਾਉਣ ਤੱਕ ਹੀ ਸੀਮਿਤ ਰਹਿੰਦੇ, ਤੋਂ ਬਾਅਦ ਉਹਨਾਂ ਨੂੰ ਕੋਈ ਨਹੀਂ ਪੁੱਛਦਾ। ਆਪਾਂ ਇਹ ਚੀਜ਼ ਲੈ ਕੇ ਆਏ ਆ ਕਿ ਜਿਹੜੇ ਪਿਛਲੇ ਦਸ ਸਾਲ ਘੱਟੋ ਘੱਟ ਜੋ ਪਿੰਡਾਂ ਨੂੰ ਗ੍ਰਾਂਟਾਂ ਆਈਆਂ, ਉਹ ਲੋਕਾਂ ਦੇ ਸਾਹਮਣੇ ਲੈ ਕੇ ਆਈਏ। ਘੱਟੋ ਘੱਟ ਲੋਕਾਂ ਨੂੰ ਇਹ ਤੇ ਪਤਾ ਲੱਗੇ ਕਿ ਸਾਡੇ ਪਿੰਡ 'ਚ ਟੋਟਲ ਕਿੰਨਾ ਰੁਪਈਆ ਹੁਣ ਤੱਕ ਆਇਆ। ਜਿਵੇਂ ਗੱਲ ਕਰੀਏ ਆਪਾਂ ਖਡੂਰ ਸਾਹਿਬ, ਜਿੱਥੋਂ ਆਪਣਾ ਵਿਧਾਨ ਸਭਾ ਦਾ ਨਾਮ ਹੀ ਹੈ, ਪਿੰਡ ਵੀ ਖਡੂਰ ਸਾਹਿਬ ਆ, ਗੁਰੂਆਂ ਦੀ ਧਰਤੀ ਆ, ਉਹਦੇ ਵਿੱਚ ਹੁਣ ਤੱਕ ਪਿਛਲੇ ਦਸਾਂ ਸਾਲਾਂ ਦੇ ਵਿੱਚ ਅੱਠ ਕਰੋੜ ਰੁਪਈਆ ਜਿਹੜਾ ਉਹ ਆਇਆ ਵਾ। ਹੁਣ ਖਡੂਰ ਸਾਹਿਬ ਦੀ ਜਨਤਾ, ਪਿੰਡ ਦੀ ਨਗਰ ਦੀ ਸੰਗਤ ਵੇਖੂਗੀ ਕਿ ਉਹ ਅੱਠ ਕਰੋੜ ਰੁਪਈਆ ਵਾ ਉਹ ਲੱਗਾ ਕਿ ਨਹੀਂ ਲੱਗਾ। ਇਹ ਤੇ ਸਿੱਧਾ ਹੀ ਪਤਾ ਲੱਗ ਜਾਂਦਾ ਲੋਕਾਂ ਨੂੰ, ਉੱਥੇ ਹੀ ਰਹਿੰਦੇ ਲੋਕਾਂ ਨੂੰ ਅੱਠ ਕਰੋੜ ਰਕਮ ਬੜੀ ਹੁੰਦੀ ਹੈ। ਤੇ ਇਨਕੁਆਇਰੀ ਹੋਣੀ ਕਰਨੀ ਉਹਦੇ ਬਾਅਦ ਦੀ ਗੱਲ ਆ, ਘੱਟੋ ਘੱਟ ਜਨਤਾ ਦੇ ਵਿੱਚ ਪਹਿਲਾਂ ਇਹ ਤੇ ਜਾਵੇ ਕਿ ਅੱਠ ਕਰੋੜ ਰੁਪਈਆ ਜਿਹੜਾ ਉਹ ਜਨਤਾ ਨੂੰ ਪਤਾ ਹੋਵੇ ਸਾਡੇ ਪਿੰਡ 'ਚ ਆਇਆ। ਐਵੇਂ ਹੀ ਪਿੰਡ ਹੈ ਅਲਾਦੀਨਪੁਰ ਲਗਭਗ ਢਾਈ ਕਰੋੜ ਉੱਥੇ ਜਿਹੜਾ ਵਿੱਤ ਦੇ ਪੈਸੇ ਆਏ ਨੇ ਤੇ ਡੇਢ ਕੁ ਕਰੋੜ ਰੁਪਈਆ ਲਗਭਗ ਉੱਥੇ ਜਿਹੜਾ ਸੜਕ ਮਤਲਬ ਲੰਘੀ ਸੀ ਉਹਦੇ ਪਏ।
ਜੀ, ਠੀਕ ਹੈ।
ਚਾਰ ਕਰੋੜ ਰੁਪਈਆ ਅਲਾਦੀਨਪੁਰ ਦੇ ਵਿੱਚ ਹੁਣ ਤੱਕ ਸਾਡੇ ਕਾਰਜਕਾਲ ਵੇਲੇ ਤੱਕ ਆਇਆ ਤੇ ਉਹ ਜਨਤਾ ਦੇ ਜਿਹੜਾ ਵਿੱਚ ਆ ਉਹ ਲੈ ਕੇ ਗਏ।
ਜੀ ਸਰ, ਇਸ ਦੌਰਾਨ ਇਹ ਜਿਹੜੀ ਜਾਂਚ ਆ ਕਿੰਨੇ ਸਮੇਂ ਵਿੱਚ ਆਪਣਾ ਨਤੀਜਾ ਕੱਢ ਕੇ ਰਿਪੋਰਟ ਪੇਸ਼ ਹੋਊਗੀ ਔਰ ਅੱਗੇ ਕਿਸ ਤਰ੍ਹਾਂ ਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ?
ਆ ਸਭ ਤੋਂ ਪਹਿਲਾਂ ਮੇਰਾ ਇਹਦੇ ਵਿੱਚ ਸਭ ਤੋਂ ਪਹਿਲੀ ਤੇ ਇਹ ਗੱਲ ਸੀ ਕਿ ਜਾਂਚ ਤਾਂ ਜੇ ਬਾਅਦ ਦੀ ਗੱਲ ਆ, ਪਹਿਲਾਂ ਲੋਕਾਂ ਸਾਹਮ ਲੋਕਾਂ ਨੂੰ ਇਹ ਸਮਝਾ ਜੇ, ਲੋਕਾਂ ਨੂੰ ਇਹ ਪਤਾ ਲੱਗਣ ਲੱਗ ਪਏ ਕਿ ਸਾਡੇ ਨਗਰ ਦੇ ਵਿੱਚ, ਸਾਡੇ ਪਿੰਡ 'ਚ ਇੰਨਾ ਪੈਸਾ ਜਿਹੜਾ ਉਹ ਆਇਆ ਵਾ। ਜਾਂਚ ਤਾਂ ਜਨਤਾ ਨੇ ਅੱਖਾਂ ਨਾਲ ਆਪ ਹੀ ਕਰ ਲੈਣੀ ਆ ਵੀ ਜੇ ਇੰਨੇ ਕਰੋੜ ਆਇਆ ਤੇ ਲੱਗਾ ਕਿੱਥੇ, ਕਲੀਅਰ ਆ, ਜੇ ਖਾਧੇ ਆ ਤੇ ਕਿੰਨੇ ਖਾਧੇ ਆ, ਠੀਕ ਹੈ, ਇਹ ਵੀ ਪਤਾ ਹੀ ਹੁੰਦਾ ਸਾਰਿਆਂ ਨੂੰ। ਤੇ ਦੂਜੀ ਗੱਲ, ਜਿੱਦਾਂ ਐਸਡੀਓ ਸਾਹਿਬ ਹੁਣ ਆਪਣੇ ਕੋਲ ਬੈਠੇ ਸੀ, ਉਹਨਾਂ ਨੂੰ ਇਹਨਾਂ ਦੋ ਪਿੰਡਾਂ ਦੀ ਜਾਂਚ ਬਾਰੇ ਕਹਿ ਦਿੱਤਾ ਗਿਆ ਕਿ ਇਹਦੀ ਜਾਂਚ ਕਰੋ ਤੇ ਉਹ ਇਹਦੀ ਜਾਂਚ ਕਰਕੇ ਪੈਸੇ ਕਿੱਥੇ ਕਿੱਥੇ ਲੱਗਣਗੇ ਉਹ ਲੋਕਾਂ ਸਾਹਮਣੇ ਜਿਹੜਾ ਉਹ ਲੈ ਕੇ ਆਓ।
ਇਹ ਸਰ, ਸਿਆਸਤ ਵਿੱਚ ਸ਼ੁਰੂ ਤੋਂ ਹੀ ਇਹ ਆਮ ਹੀ ਸੁਣਨ ਨੂੰ ਮਿਲਦਾ ਹੈ ਕਿ ਕੋਈ ਵੀ ਐਮਐਲਏ, ਵਿਧਾਇਕ ਜਿਵੇਂ ਵੀ ਆ, ਕੋਈ ਉੱਚ ਪਦਵੀ ਤੇ ਬੈਠਦਾ ਵਾ ਸਿਆਸਤ 'ਚ, ਤੇ ਉਸ ਦਾ ਸਭ ਤੋਂ ਪਹਿਲਾਂ ਮਕਸਦ ਉਹਦਾ ਮਨ 'ਚ ਇਹ ਵੀ ਹੁੰਦਾ ਹੈ ਕਿ ਆਪਣੇ ਇਸ ਨੂੰ ਜਿਹੜੇ ਵਿੱਚ ਕੋਈ ਨਾ ਕੋਈ ਕਿਸੇ ਤਰੀਕੇ ਖਰਚੇ ਚਲਾਉਣ ਲਈ ਕਹਿ ਲਓ ਜਾਂ ਕਿਸੇ ਨਾ ਕਿਸੇ ਬਹਾਨੇ ਜਿਹੜੇ ਪੈਸੇ ਖਾਣ ਦੇ ਦੋਸ਼ ਵੀ ਲੱਗਦੇ ਆ, ਜਾਂ ਉਹ ਉਹਨਾਂ ਦੇ ਮਕਸਦ ਕੀ ਇਹ ਰੀਤ ਬੰਦ ਹੋ ਜਾਣੀ ਚਾਹੀਦੀ ਹੈ ਗਾਂਹ ਵਾਸਤੇ? ਇਹ ਤੁਹਾਡੇ ਮਕਸਦ ਕਿਸ ਤਰ੍ਹਾਂ ਤੁਹਾਡੇ ਦਿਮਾਗ 'ਚ ਆਈ ਹੈ?
ਆ ਦੇਖੋ, ਮੈਂ ਇਹ ਚਾਹੁੰਦਾ ਵਾਂ ਵੀ ਆਪਾਂ ਨੂੰ ਲੋਕਾਂ ਨੇ ਚੁਣਿਆ ਜੀ, ਕੋਈ ਨਵੀਂ ਪਿਰਤ ਪਾਉਣਾ ਸਾਡਾ ਕੰਮ ਹੈ। ਇਹ ਇਸ ਕੁਰਸੀ ਦੀਆਂ, ਐਮਐਲਏ ਦੀ ਕੁਰਸੀ ਦੀਆਂ ਇਹ ਡਿਊਟੀਆਂ ਨੇ, ਇਹ ਜ਼ਿੰਮੇਵਾਰੀਆਂ ਵਾ ਕਿ ਜਿਹੜਾ ਪਬਲਿਕ ਦਾ ਪੈਸਾ ਆ ਰਿਹਾ ਉਹਨੂੰ ਦੱਸੇ, ਕਿਉਂਕਿ ਮੈਂ ਲੋਕਾਂ ਦਾ ਨੁਮਾਇੰਦਾ, ਮੈਂ ਅਫਸਰਾਂ ਨਾਲ ਨਹੀਂ ਆ, ਮੈਂ ਲੋਕਾਂ ਨਾਲ ਆ, ਠੀਕ ਹੈ। ਤੇ ਲੋਕਾਂ ਦਾ ਪੈਸਾ ਹੈ ਤੇ ਜੇ ਕਿਸੇ ਅਫਸਰ ਨੇ ਗਬਨ ਕੀਤਾ ਉਹ ਵੀ ਜਾਵੇ, ਜੇ ਲੋਕਾਂ ਦੇ ਕਿਸੇ ਚੁਣੇ ਨੁਮਾਇੰਦੇ ਨੇ ਕੀਤਾ, ਚਾਹੇ ਉਹ ਕੋਈ ਸਰਪੰਚ ਹੈ, ਪੰਚ ਹੈ ਜਾਂ ਕੋਈ ਐਮਐਲਏ, ਲੋਕਾਂ ਦੇ ਵਿੱਚ ਉਹ ਵੀ ਜਾਵੇ। ਤੇ ਉਹ ਜਿਹੜੀ ਨਵੀਂ ਪਿਰਤ ਜਿਹੜੀ ਉਹ ਆਪਾਂ ਪਾ ਰਹੇ ਹਾਂ ਕਿ ਠੀਕ ਹੈ, ਇਹ ਹੋਣਾ ਚਾਹੀਦਾ ਕਿ ਇਹ ਜਿਹੜੀ ਕੁਰਸੀ ਐਮਐਲਏ ਦੀ ਉਹਦਾ ਕੰਮ ਹੈ ਜਨਤਾ ਪ੍ਰਤੀ ਵਫਾਦਾਰੀ ਵਿਖਾਉਣੀ, ਜਨਤਾ ਦੇ ਕੰਮ ਕਰਨੇ, ਤੇ ਉਹ ਆਪਣੀ ਵਫਾਦਾਰੀ ਕਰੇ। ਤੇ ਹੁਣ ਆਪਾਂ ਦੱਸਤਾ ਕਿ ਵੇਖੋ ਵੀ ਖਡੂਰ ਸਾਹਿਬ ਵਾਲਿਓ, ਤੁਹਾਡੇ ਅੱਠ ਕਰੋੜ ਰੁਪਈਆ ਤੁਹਾਡੇ ਹੁਣ ਤੱਕ ਆਇਆ ਵਾ, ਲੱਗਾ ਨਹੀਂ ਲੱਗਾ ਇਹ ਹੁਣ ਖਡੂਰ ਸਾਹਿਬ ਵਾਲਿਆਂ ਨੂੰ ਪਤਾ ਹੋਊਗਾ, ਉਹਨਾਂ ਨੇ ਅੱਖਾਂ ਨਾਲ ਮਾਪ ਲੈਣਾ ਵੀ ਸਾਡੇ 'ਚ ਕੀ ਹੋਇਆ ਨਹੀਂ ਹੋਇਆ, ਤੇ ਜੇ ਨਹੀਂ ਲੱਗਾ ਤੇ ਪੈਸੇ ਕਿੱਥੇ ਗਏ ਉਹ ਤਾਂ ਪਤਾ ਹੀ ਹੈ ਫਿਰ ਸਾਰਿਆਂ ਨੂੰ ਕਿੱਥੇ ਜਾਂਦੇ ਆ। ਘੱਟੋ ਘੱਟ ਜਿਹੜੇ ਇਮਾਨਦਾਰੀ ਦਾ ਢੋਲ ਵਜਾਉਂਦੇ ਉਹ ਤਾਂ ਨਾ ਵਜਾਉਣਗੇ, ਲੋਕਾਂ ਨੂੰ ਇਹ ਤਾਂ ਪਤਾ ਲੱਗੇ ਨਾ ਵੀ ਉਹ ਖਾ ਗਏ, ਠੀਕ ਹੈ। ਐਵੇਂ ਹੀ ਅਲਾਦੀਨਪੁਰ 'ਚ ਲਗਭਗ ਚਾਰ ਕਰੋੜ ਰੁਪਈਆ ਆਇਆ। ਹੁਣ ਇਹ ਅਲਾਦੀਨਪੁਰ ਵਾਲੇ ਵੇਖਣਗੇ ਵੀ ਚਾਰ ਕਰੋੜ, ਚਾਰ ਕਰੋੜ, ਉਧਰ ਅੱਠ ਕਰੋੜ, ਕੋਈ ਸੌ ਦੋ ਸੌ ਰੁਪਈਆ ਨਹੀਂ ਆ। ਤੇ ਡਿਵੈਲਪਮੈਂਟ ਅਜੇ ਵੀ ਗਲੀਆਂ ਨਾਲੀਆਂ 'ਚ ਤੁਰੇ ਫਿਰਨਾ ਸੀ, ਤੇ ਫਿਰ ਪੈਸਾ ਕਿੱਥੇ ਗਿਆ? ਤੇ ਜੋ ਵੀ ਇਹਦਾ ਹੁਣ ਕਾਨੂੰਨੀ ਹੋਊਗਾ ਉਸ ਹਿਸਾਬ ਨਾਲ ਚੱਲਾਂਗੇ।
ਸਰ, ਇਹਦੇ ਵਿੱਚ ਆਪ ਜੀ ਦੀ ਆਮ ਆਦਮੀ ਪਾਰਟੀ ਦਾ ਕਾਰਜਕਾਲ ਦਾ ਸਮਾਂ ਵਿੱਚ ਇਨਵੋਲਵ ਹੈਗਾ ਵਾ, ਕੀ ਉਹਦੇ ਵਿੱਚ ਵੀ ਜਿਹੜੇ ਚੁਣੇ ਗਏ ਪੰਚਾਇਤ ਦੇ ਮੈਂਬਰ ਆ ਜਾਂ ਸਰਪੰਚ ਨੇ, ਉਸ ਦੌਰਾਨ ਵੀ ਉਹਨਾਂ ਦੀ ਵੀ ਜਾਂਚ ਹੋਏਗੀ ਇਹਦੇ ਵਿੱਚ?
ਹਾਂ ਬਿਲਕੁਲ, ਤਾਂਹੀਓ ਤਾਂ ਪ੍ਰੈਸ ਸਾਹਮਣੇ ਲੈ ਆਇਆ ਕਿ ਪਿਛਲੇ ਦਸ ਸਾਲ ਤੋਂ ਤੇ ਪਲੱਸ ਸਾਡੇ ਕਾਰਜਕਾਲ ਦੇ ਵਿੱਚ ਜਿੰਨਾ ਪੈਸਾ ਆਇਆ ਮੈਂ ਸਾਰਾ ਉਹਦਾ ਹਿਸਾਬ ਦੇ ਦਿੱਤਾ। ਅੱਜ ਤੱਕ ਟਿਲ ਅੱਜ ਤੱਕ ਹਿਸਾਬ ਦੇ ਚੁੱਕੇ ਹਾਂ। ਉਹ ਪੈਸਾ ਕਿੱਥੇ ਗਿਆ ਵਾ, ਕਿੰਨਾ ਆਇਆ, ਕਿੱਥੇ ਲੱਗਾ, ਉਹ ਹੁਣ ਅਗਲੇ ਫੇਜ਼ ਦੇ ਵਿੱਚ ਜਦੋਂ ਇਨਕੁਆਇਰੀ ਹੋਊਗੀ ਇਹਨਾਂ ਪਿੰਡਾਂ ਦੇ ਉੱਤੇ ਜਿਹੜਾ ਚੱਲੇਗਾ।
ਸਰ, ਇਹਦੇ ਵਿੱਚ ਜਿਹੜੇ ਅ, ਵਿਧਾਇਕ ਤੋਂ ਲੈ ਕੇ ਸਰਪੰਚ ਕਹਿ ਲਓ, ਜਿੰਨੇ ਵੀ ਮਾ- ਮਾਮਲੇ ਵਿੱਚ ਜੇ ਸ਼ਾਮਲ ਹੁੰਦੇ ਆ, ਇਸ ਤੋਂ ਇਲਾਵਾ ਜਿਹੜੇ ਉਸ ਟਾਈਮ ਦੇ ਜਿਹੜੇ ਅਧਿਕਾਰੀ ਸੀਗੇ, ਸਰਕਾਰੀ ਕਰਮਚਾਰੀ ਸੀ, ਕੀ ਉਹ ਵੀ ਜੇ ਸ਼ਾਮਲ ਪਾਏ ਜਾਂਦੇ ਨੇ, ਕੀ ਉਹਨਾਂ ਖਿਲਾਫ ਵੀ ਵਿਭਾਗੀ ਕਾਰਵਾਈ ਜਾਂ ਕਾਨੂੰਨੀ ਕਾਰਵਾਈ ਅਮਲ 'ਚ ਲਿਆਂਦੀ ਜਾਏਗੀ?
ਆ ਚਾਹੀਦਾ ਬਿਲਕੁਲ। ਦੇਖੋ, ਮੇਰਾ ਜਿਹੜਾ ਕੰਮ ਹੈ ਉਹ ਇਹ ਆ ਕਿ ਆਪਾਂ ਲੋਕਾਂ ਦੇ ਸਾਹਮਣੇ ਉਹਨਾਂ ਦੇ ਪਿੰਡ ਦਾ, ਨਗਰ ਦਾ ਆਇਆ ਪੈਸਾ। ਪਹਿਲੀ ਤੇ ਆਪਾਂ ਇਸ ਗੱਲ ਦੀ ਸ਼ਾਬਾਸ਼ ਨਹੀਂ ਵੀ ਇਹ ਨਵੀਂ ਚੀਜ਼ ਆ ਹੋ ਗਈ ਆ ਕਿ ਆਪਾਂ ਲੋਕਾਂ ਨੂੰ ਲੋਕਾਂ ਦੇ ਪੈਸੇ ਬਾਰੇ ਦੱਸਣਾ ਸ਼ੁਰੂ ਕੀਤਾ। ਆਪੇ ਹੌਲੀ ਹੌਲੀ ਪਹਿਲਾਂ ਤੇ ਪਹਿ- ਸਭ ਤੋਂ ਵੱਡਾ ਨਾ ਕਚਹਿਰੀ ਲੋਕਾਂ ਦੀ ਹੁੰਦੀ ਆ। ਅੱਠ ਕਰੋੜ ਰੁਪਈਆ ਜੇ ਖਡੂਰ ਸਾਹਿਬ ਨੂੰ ਆਇਆ ਤੇ ਚਾਰ ਕਰੋੜ ਰੁਪਈਆ ਜੇ ਅਲਾਦੀਨਪੁਰ ਨੂੰ ਆਇਆ, ਤੇ ਜੇ ਉਹ ਖਾਧਾ ਗਿਆ ਵਾ, ਪਿੰਡ 'ਚ ਇੰਨੀ ਡਿਵੈਲਪਮੈਂਟ ਜਾਂ ਵਿਕਾਸ ਲੋਕਾਂ ਨੂੰ ਨਹੀਂ ਦਿਖਿਆ, ਤੇ ਲੋਕਾਂ ਦੀ ਕਚਹਿਰੀ ਆ, ਲੋਕਾਂ ਨੇ ਉਹਨਾਂ ਲੋਕਾਂ ਨੂੰ ਆਪੇ ਸਜ਼ਾ ਦੇ ਦੇਣੀ। ਕਈਆਂ ਨੂੰ ਦੇ ਕੇ ਘਰ ਨੂੰ ਬਹਾ ਹੀ ਦਿੱਤਾ। ਤੇ ਮੈਂ ਤੇ ਇਹ ਕਰਕੇ ਚੱਲਿਆ ਵੀ ਸਾਡਾ ਵੀ ਕੋਈ ਸਰਪੰਚ ਪੈਸੇ ਨਾ ਖਾਵੇ ਤੇ ਉਹਨੂੰ ਪਤਾ ਹੋਵੇ ਕਿ ਸਾਡੇ ਐਮਐਲਏ ਨੇ ਹਿਸਾਬ ਲੋਕਾਂ ਦੇ ਸਾਹਮਣੇ ਦੇਣਾ, ਤੇ ਲੋਕੀ ਕੱਲ੍ਹ ਨੂੰ ਸਾਨੂੰ ਪੁੱਛਣਗੇ ਵੀ ਭਾਈ ਇੰਨੇ ਪੈਸੇ ਆਏ ਸੀ ਤੇ ਕਿੱਥੇ ਗਏ? ਐਮਐਲਏ ਨੇ ਤੇ ਲਾਈਵ ਹੋ ਕੇ ਜਾਂ ਪ੍ਰੈਸ ਕਾਨਫਰੰਸ ਕਰਕੇ ਮੀਡੀਆ ਦੇ ਸਾਹਮਣੇ ਦੱਸਿਆ ਵੀ ਇਹ ਪਿੰਡ ਨੂੰ ਇੰਨਾ ਰੁਪਈਆ ਜਿਹੜਾ ਉਹ ਆਇਆ।